ਇਹ ਕਹਿੰਦੇ ਨੇ ਕਿ ਰਾਹੁਲ ਗਾਂਧੀ ਦੀ ਬਿਹਾਰ ਦੇ ਵਿੱਚ ਰੈਲੀ ਹੈ ਕਹਿੰਦੇ, ਤੇ ਸਵਰਾਜ ਪਾਰਟੀ, ਜਨ ਸਵਰਾਜ ਪਾਰਟੀ ਕਹਿੰਦੇ ਉਹਦੇ ਪਾਸੇ ਵੀ ਲੋਕ ਜੁੜ ਰਹੇ ਹੈ। ਤੇ ਤੁਸੀਂ ਕਿਵੇਂ ਸੋਚਦੇ ਹੋ ਕਹਿੰਦੇ ਵੀ ਬਿਹਾਰ ਦੇ ਵਿੱਚ ਕੋਈ ਬਦਲਾਅ ਆਏਗਾ ਜਾਂ ਨਹੀਂ?
ਦੇਖੋ, ਬਿਹਾਰ ਦੇ ਵਿੱਚ ਮੇਰੇ ਖਿਆਲ ਦੇ ਨਾਲ ਨਿਤਿਸ਼ ਬਿਆਲ ਹੈ, ਨਰਿੰਦਰ ਮੋਦੀ ਯਾਨੀ ਭਾਰਤੀ ਜਨਤਾ ਪਾਰਟੀ ਉੱਥੇ ਫਸੀ ਹੋਈ ਹੈ, ਕਿਉਂਕਿ ਨਿਤਿਸ਼ ਨੇ ਵੱਖ-ਵੱਖ ਮਿੱਤਰਾਂ ਦੇ ਨਾਲ ਉੱਥੇ ਰਾਜ 'ਚ ਜੋ ਸਮਾਂ ਬਿਤਾਇਆ, ਹੁਣ ਨਿਤਿਸ਼ ਦਾ ਪਾਣੀ ਲਹਿ ਗਿਆ।
ਜੀ। ਜੀ।
ਨਿਤਿਸ਼ ਹਾਲੇ ਵੀ ਜਿੱਦ ਕਰਦਾ ਜਵਾਕਾਂ ਵਾਂਗੂ ਕਿ ਭਾਈ ਮੈਂ ਇੰਨਾ ਹੱਕ ਰੱਖਦਾ।
ਜੀ।
ਭਾਜਪਾ ਕੁਝ ਹੋਰ ਸੋਚ ਕੇ ਚੱਲ ਰਹੀ ਹੈ ਕਿ ਚਿਰਾਗ ਮਾਡਲ ਦੇ ਨਾਲ ਇਹਦਾ ਚਿਰਾਗ ਬੁਝਾ ਦਿੱਤਾ ਜਾਵੇ ਸਦਾ ਲਈ ਤੇ ਆਪਾਂ ਸੈੱਟ ਹੋ ਜਾਈਏ।
ਜੀ।
ਚਿਰਾਗ ਮਾਡਲ ਕੀ ਸੀ ਕਿ ਭਾਜਪਾ ਤੋਂ ਬਾਗੀ ਵਿਖਾ ਕੇ ਇੱਕ ਤਰ੍ਹਾਂ ਨਾਲ ਚਿਰਾਗ ਨੇ ਆਪਣੇ ਬੰਦੇ ਖਿਲਾਰ ਦਿੱਤੇ। ਠੀਕ ਹੈ ਜੀ।
ਜੀ।
ਉਹਦੇ ਪਿਓ ਦਾ ਸੀ ਅਸਰ, ਤਾਂ ਉਹ ਅਖੀਰ ਕੀ ਹੋਇਆ ਕਿ ਇਹਨਾਂ ਨੂੰ ਮਾਂਜ ਗਿਆ।
ਜੀ।
ਇਹਨਾਂ ਨੂੰ ਮਾਂਜ ਗਿਆ, ਬਾਕੀ ਉਹਦੇ ਬੰਦੇ ਬੁੰਦੇ ਜਿਹੜੇ ਸੀ ਉਹ ਹਿਸਾਬ ਕਿਤਾਬ ਚ ਭਾਜਪਾ ਨੇ ਕਰ ਲਏ, ਕਿਉਂਕਿ ਭਾਜਪਾ ਵੱਲੋਂ ਹੀ ਉਹ ਕੀਤਾ ਗਿਆ ਸੀ ਪਲਾਂਟ। ਬਾਅਦ ਚ ਤਾਂ ਉਹਨੇ ਕਿਹਾ ਕਿ ਮੈਂ ਮੋਦੀ ਸਾਹਿਬ ਦਾ ਸ਼ਾਇਦ ਹਨੂਮਾਨ ਕਿਹਾ ਸੀ ਉਸਨੇ, ਲੰਕਾ ਲਾਤੀ ਸਾਡਾ।
ਜੀ।
ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਮੁੜ ਕੇ ਇਹਨਾਂ ਨੂੰ ਆਪਸ ਚ ਲੜਾਤਾ ਉਹਨਾਂ ਨੇ, ਚਾਚੇ ਭਤੀਜੇ ਨੂੰ, ਭਾਜਪਾ ਨੇ।
ਬਿਲਕੁਲ ਬਿਲਕੁਲ ਵੱਖਰੇ
ਹੋਇਆ ਨਾ ਹਿਸਾਬ ਕਿਤਾਬ ਤਾਂ ਮਤਲਬ ਕਿ ਰਾਜਨੀਤੀ ਹੈ ਉਹੀ ਉਹੀ ਹੁਣ ਬੇੜਾ ਗਰਕ ਉਹ ਨਿਤੀਸ਼ ਦਾ ਕਰਨਾ ਚਾਹੁੰਦੇ, ਪਰ ਸੱਤਾ ਉਹ ਆਪਣੇ ਕੋਲ ਰੱਖਣਾ ਚਾਹੁੰਦੇ ਨੇ।
ਜੀ।
ਉਹਦੇ ਵਾਸਤੇ ਹੁਣ ਆਪਰੇਸ਼ਨ ਸਿੰਦੂਰ ਦਾ ਉਹਨਾਂ ਨੇ ਜਾ ਕੇ ਉੱਥੇ ਬਈ ਬਹੁਤ ਪ੍ਰਚਾਰ ਕੀਤਾ ਮੋਦੀ ਸਾਹਿਬ ਨੇ, ਪਰ ਇੰਨਾ ਵੱਡਾ ਰਿਸਪੌਂਸ ਨਹੀਂ ਮਿਲਿਆ।
ਜੀ।
ਉਧਰੋਂ ਆਮ ਆਦਮੀ ਪਾਰਟੀ ਤੇ ਜੋ ਪ੍ਰਸ਼ਾਂਤ ਕਿਸ਼ੋਰ ਆ, ਪ੍ਰਸ਼ਾਂਤ ਕਿਸ਼ੋਰ ਵੀ ਇਸ ਵੇਲੇ ਵੋਟ ਤੋੜ ਰਿਹਾ, ਉਹ ਭਾਜਪਾ ਦਾ ਵੀ ਨੁਕਸਾਨ ਕਰ ਰਿਹਾ ਮੇਰੇ ਖਿਆਲ ਦੇ ਨਾਲ, ਪਰ ਹੁਣ ਕਾਂਗਰਸ ਦਾ ਜ਼ਿਆਦਾ ਕਰੇਗਾ ਇਹ ਪਤਾ ਨਹੀਂ।
ਜੀ,
ਉਧਰੋਂ ਕੇਜਰੀਵਾਲ ਸਾਹਿਬ ਉਰੇ ਆ ਗਏ, ਇਹਨਾਂ ਨੇ ਵੀ ਉਹਨਾਂ ਦਾ ਨੁਕਸਾਨ ਕਰਨਾ ਹੈ।
ਹੂੰ ਹੂੰ
ਤਾਂ ਉੱਤੋਂ ਸਭ ਤੋਂ ਵੱਡਾ ਦਾਅ ਜਿਹੜਾ ਹੈ ਉਹ ਹੈਗਾ ਵੋਟਰ ਸੂਚੀਆਂ ਦਾ।
ਜੀ।
ਵੋਟਰ ਸੂਚੀਆਂ ਦਾ ਐਸਾ ਮਾਮਲਾ ਹੈ ਸੁਖਮ ਸਾਹਿਬ ਕਿ ਉੱਥੇ ਉਹ ਕਹਿੰਦੇ ਨੇ ਕਿ 11 ਤਰ੍ਹਾਂ ਦੇ ਦਸਤਾਵੇਜ਼ ਉਹਨਾਂ ਚੋਂ ਲਿਆਓ। ਕੋਈ ਤੁਹਾਡਾ ਕੋਈ ਜੌਬ ਤੇ ਲੱਗਾ ਹੈ, ਉਹਦਾ ਜੋ ਹੁੰਦਾ ਹੈ ਹਿਸਾਬ ਕਿਤਾਬ ਜੋ ਵਗੈਰਾ, ਜੋ ਉਹਦਾ ਖਾਤਾ ਪੈਨਸ਼ਨ ਵਾਲਾ ਉਹਦਾ ਜੋ ਵੀ ਹੈ ਉਹ ਲਿਆਓ, ਪਾਸਪੋਰਟ ਲਿਆਓ, ਜ਼ਾਤ ਸਰਟੀਫਿਕੇਟ ਲਿਆਓ, ਠੀਕ ਹੈ ਜੀ, ਬਰਥ ਸਰਟੀਫਿਕੇਟ ਲਿਆਓ, ਆਪਦੇ ਵੱਡਿਆਂ ਦਾ ਬਰਥ ਸਰਟੀਫਿਕੇਟ ਲਿਆਓ।
ਲੈਟਰ ਵਗੈਰਾ, ਡਾਕੂਮੈਂਟ ਜੀ।
ਐਸਾ ਉੱਥੇ ਝੱਜੂ ਪਿਆ ਹੈ ਜੀ, ਮਾਮਲਾ ਸੁਪਰੀਮ ਕੋਰਟ ਤੱਕ ਆ, ਮਾਮਲਾ ਵਿਰੋਧ ਤੱਕ ਆ, ਕਿਉਂਕਿ ਉਹ ਵੋਟਰ ਸੂਚੀਆਂ ਇੱਕ ਤਰ੍ਹਾਂ ਨਾਲ ਨਾਗਰਿਕਤਾ ਹੀ ਚੈੱਕ ਕੀਤੀ ਜਾ ਰਹੀ ਹੈ ਉੱਥੇ ਲੋਕਾਂ ਦੀ ਵੈਰੀਫਿਕੇਸ਼ਨ ਦੇ ਜ਼ਰੀਏ।
ਪਹੁੰਚ ਗਿਆ, ਜੀ।
ਤਾਂ ਮਸਲਾ ਬੜਾ ਟੇਢਾ ਹੋ ਗਿਆ ਕਿ ਚੋਣ ਕਮਿਸ਼ਨ ਨਾਗਰਿਕਤਾ ਹੀ ਸਿੱਧ ਕਰਨ ਲੱਗ ਪਿਆ ਕਿ ਲਿਆਓ ਬਈ, ਕਿਹਦੀ ਨਾਗਰਿਕਤਾ ਜਾਇਜ਼ ਹੈ, ਕਿਹਦੀ ਨਜਾਇਜ਼ ਹੈ।
ਜੀ। ਹੂੰ।
ਉਹਦਾ ਫਾਇਦਾ ਵੀ ਕਹਿੰਦੇ ਕਿ ਭਾਜਪਾ ਨੂੰ ਹੋ ਸਕਦਾ, ਕਿਉਂਕਿ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਉਹ ਪਾਸੇ ਰਹਿ ਜਾਣਗੀਆਂ, ਭਾਜਪਾ ਵਾਲੀਆਂ ਬਣ ਜਾਣਗੀਆਂ।
ਜੀ। ਹੂੰ। ਬਹੁਤੀ ਆੜ 'ਚ ਵੀ ਕੁਛ ਨਾ ਕੁਛ ਹੋ ਜਾਂਦਾ ਨਾ ਮੌਕਾ।
ਮਤਲਬ ਕਿ ਉੱਥੇ ਇੰਨਾ ਰੋਲ ਘਚੋਲਾ ਹੈ ਸਭ।
ਹੂੰ।
ਹਾਲਾਂਕਿ ਜੇ ਤੇਜਸਵੀ ਨੂੰ ਦੇਖੀਏ, ਉਹ ਬਹੁਤ ਮਜ਼ਬੂਤੀ ਨਾਲ ਲੜ ਰਿਹਾ, ਪਰ ਪ੍ਰੋਬਲਮ ਇੱਕ ਇਹ ਹੋ ਜਾਂਦੀ ਹੈ ਕਿ ਕਾਂਗਰਸ ਨੂੰ ਜਿੰਨਾ ਹੱਕ ਦਿੱਤਾ ਜਾਂਦਾ ਹੈ ਵੰਡ ਵੰਡਾ ਕੇ, ਉਹਦਾ ਸਟ੍ਰਾਈਕ ਰੇਟ ਪਿੱਛੇ ਰਹਿ ਜਾਂਦਾ।
ਹੂੰ। ਜੀ।
ਤਾਂ ਇਹ ਸਾਰੀਆਂ ਚੀਜ਼ਾਂ ਨੇ ਅਲਟੀਮੇਟਲੀ। ਹੁਣ ਤੁਸੀਂ ਆਪ ਦੇਖ ਲਓ ਕਿ ਭਾਜਪਾ ਦਾ ਗਰਾਊਂਡ ਕਿਸ ਤਰ੍ਹਾਂ ਦਾ, ਆਪਾਂ ਬਹੁਤ ਦੂਰ ਬੈਠੇ ਹਾਂ।
ਜੀ।
ਮੈਂ ਤੁਹਾਨੂੰ ਫੈਕਚੁਅਲੀ ਕੁਝ ਚੀਜ਼ਾਂ ਦੱਸ ਦਿੱਤੀਆਂ ਨੇ ਕਿ ਆ ਉੱਥੇ ਇਸ ਵੇਲੇ ਸਿਆਸੀ ਖਿਚੜੀ ਇਸ ਤਰ੍ਹਾਂ ਦੀ ਹੈ।
ਬਿਲਕੁਲ। ਹੂੰ ਹੂੰ ਹੂੰ।